ਠੀਕ ਹੈ, ਸਾਡਾ ਆਪਣਾ ਰਾਜ ਸੀ, ਪਰ ਇਹਦਾ ਰਾਹ ਬਹੁਤ ਦੂਰ ਹੈ। ਸ਼ਾਮ ਨੂੰ ਡਾਂਗਾਂ ਖਾ ਕੇ ਸਵੇਰੇ ਭੁੱਲ ਜਾਣ ਵਾਲਿਆਂ ਨੂੰ ਕੀ ਪਤਾ ਰਾਜ ਕਿਵੇਂ ਲਏ ਜਾਂਦੇ ਨੇ। ਸਾਨੂੰ ਰਾਜ ਲੈਣ ਤੋਂ ਪਹਿਲਾਂ ਰਾਜ ਕਰਨ ਵਾਲਿਆਂ ਨੂੰ ਵੀ ਬਚਾਉਣਾ ਪੈਣਾ। ਇਹ ਸਭ ਸੋਚੀ ਸਮਝੀ ਚਾਲ ਸੀ। ਪਹਿਲਾਂ ਸਾਡੇ ਪੰਜਾਬ ਦੇ ਦੋ ਟੋਟੇ ਕੀਤੇ, ਫਿਰ ਜੋ ਸਾਡੇ ਹਿੱਸੇ ਆਇਆ ਉਹਦੇ ਵੀ ਤਿੰਨ ਟੋਟੇ ਕਰਤੇ ਤੇ ਜੋ ਅੱਜ ਬਚਿਆ ਉਹਦੀ ਹਾਲਤ ਤੁਸੀਂ ਵੇਖ ਹੀ ਰਹੇ ਹੋ। ਅੱਜ ਸਿਰ ਦੇਣ ਦੀ ਲੋੜ ਨਹੀਂ, ਅੱਖਾਂ ਖੋਲ੍ਹਣ ਦੀ ਲੋੜ ਹੈ। ਦਾਰੂ ਦੀ ਬੋਤਲ ਪਿੱਛੇ ਵਿਕਣ ਵਾਲਿਆਂ ਨੇ ਭੰਡਾਂ ਦੀਆਂ ਗੱਲਾਂ 'ਚ ਆ ਕੇ ਅਸੀਂ ਆਪਣੇ ਸੋਹਣੇ ਪੰਜਾਬ ਨੂੰ ਕਿਹਨਾਂ ਦੇ ਹਵਾਲੇ ਕਰਤਾ। ਬਿੱਲੇ ਨੂੰ ਹੀ ਦੁੱਧ ਦੀ ਰਖਵਾਲੀ ਰੱਖ ਦਿੱਤਾ। ਅੱਜ ਵੀ ਜਾਗਦੀਆਂ ਜ਼ਮੀਰਾਂ ਵਾਲੇ ਮਾਂ ਬੋਲੀ Punjabi ਤੇ ਪੰਜਾਬੀਅਤ ਨੂੰ ਬਚਾਉਣ ਲਈ ਕਹਿ ਕਹਿ ਕੇ ਥੱਕ ਗਏ, ਪਰ ਅਸੀਂ ਉਹਨਾਂ ਦੀ ਇੱਕ ਨਾ ਸੁਣੀ, ਉਲਟ ਨਚਾਰ ਅਤੇ ਟੈਂਪੂਆਂ ਦੇ ਪਿੱਛੇ ਲੱਗ ਗਏ। ਇਹ ਟੈਂਪੂ ਸਮਾਜ ਲਈ ਕੈਂਸਰ ਤੋਂ ਵੀ ਵੱਧ ਖਤਰਨਾਕ ਨੇ। ਅਸੀਂ ਕਿੱਥੋਂ ਚੱਲੇ ਤੇ ਕਿੱਥੇ ਆ ਗਏ। ਸਦਕੇ ਜਾਵਾਂ ਮੈਂ ਟਰੰਪ ਦੇ, ਜਿਹਨੇ ਪਹਿਲੇ ਦਿਨ ਆ ਕੇ ਇਹਨਾਂ ਸਾਰੇ ਟੈਂਪੂਆਂ ਦਾ ਇੰਜਣ ਕਰਤਾ ਅਤੇ ਮੇਰੇ ਵੱਲੋਂ ਇਹਨਾਂ ਸਾਰਿਆਂ ਟੈਂਪੂਆਂ ਨੂੰ ਲੱਖ ਦੀ ਲਾਹਨਤ।